Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਸਰਕਾਰਾਂ ਅਤੇ ਪ੍ਰਸ਼ਾਸਨ ਜ਼ਰੂਰਤਮੰਦਾਂ ਦੇ ਘਰ ਬਣਾਉਣ ਅਤੇ ਪੱਕੇ ਕਰਾਉਣ ਵਰਗੀਆਂ ਬਹੁਤ ਸਾਰੀਆਂ ਯੋਜਨਾਵਾਂ ਲੋਕਾਂ ਤੱਕ ਪਹੁੰਚਾਉਣ ਦੇ ਦਾਅਵੇ ਕਰਦੀਆਂ ਹਨ, ਪਰ ਜ਼ਰੂਰਤਮੰਦਾਂ ਤੱਕ ਇਹਨਾਂ ਯੋਜਨਾਵਾਂ ਦਾ ਪੂਰਾ ਲਾਭ ਨਹੀਂ ਪਹੁੰਚ ਪਾਉਂਦਾ ਹੈ। ਅਜਿਹਾ ਹੀ ਇੱਕ ਪਰਿਵਾਰ ਗੁਰਦਾਸਪੁਰ ਦੇ ਗੀਤਾ ਭਵਨ ਰੋਡ ਤੇ ਇੱਕ ਭੀੜੀ ਜਿਹੀ ਗਲੀ ਵਿੱਚ ਰਹਿੰਦਾ ਹੈ। ਬਜ਼ੁਰਗ ਮਾਤਾ ਦਾ ਪਤੀ ਜੋ ਗੋਲਗੱਪਿਆਂ ਦੀ ਰੇਹੜੀ ਲਾਉਂਦਾ ਸੀ, ਦੀ 2 ਸਾਲ ਦੀ ਬਿਮਾਰੀ ਤੋਂ ਬਾਅਦ ਮੌਤ ਹੋ ਗਈ। ਉਸ ਤੋਂ ਛੋਟਾ ਪੁੱਤਰ ਮਕਾਨ ਦੀ ਹਾਲਤ ਵੇਖ ਕੇ ਵਹੁਟੀ ਨੂੰ ਲੈ ਕੇ ਵੱਖ ਹੋ ਗਿਆ ਤੇ ਕਿਰਾਏ ਤੇ ਰਹਿਣ ਲੱਗ ਪਿਆ ਤੇ ਛੋਟਾ ਪੁੱਤਰ ਵੱਡੇ ਭਰਾ ਨਾਲ ਹੀ ਗੋਲਗੱਪੇ ਦੀ ਰੇਹੜੀ ਤੇ ਕੰਮ ਕਰ ਰਿਹਾ ਹੈ। ਬਜ਼ੁਰਗ ਮਾਤਾ ਪੁਸ਼ਪਾ ਦੇਵੀ ਆਪ ਤੁਰ ਫਿਰ ਨਹੀਂ ਸਕਦੀ ਹੈ ਤੇ ਹਰ ਹੱਥ ਵੀ ਹਰ ਦਮ ਕੰਬਦੇ ਰਹਿੰਦੇ ਹਨ। ਦੂਜੇ ਪਾਸੇ 6 ਮਹੀਨੇ ਪਹਿਲਾਂ ਹੋਈ ਪੁੱਤਰ ਦੀ ਮੌਤ ਦਾ ਸਦਮਾ ਹਜੇ ਤਾਜ਼ਾ ਸੀ, ਉੱਪਰ ਦੇ ਕਮਰੇ ਦੀ ਛੱਤ ਡਿੱਗ ਗਈ। ਥੱਲੇ ਦੇ ਕਮਰਿਆਂ ਵਿੱਚ ਵੀ ਜਗ੍ਹਾ ਜਗ੍ਹਾ ਦਰਾਰਾਂ ਆ ਚੁੱਕੀਆਂ ਹਨ। ਜਦੋਂ ਬਰਸਾਤ ਹੁੰਦੀ ਹੈ ਤਾਂ ਪਾਣੀ ਜ਼ਮੀਨ ਵਿੱਚੋਂ ਤੇ ਕੰਧਾਂ ਵਿੱਚੋਂ ਰਿਸ-ਰਿਸ ਕੇ ਕਮਰਿਆਂ ਵਿੱਚ ਇਕੱਠਾ ਹੋ ਜਾਂਦਾ ਹੈ। ਛੱਤਾਂ ਸਾਰੀਆਂ ਚੌਂਦੀਆਂ ਹਨ। ਪੁੱਤਰ ਰਮੇਸ਼ ਜੋ ਘਰ ਵਿੱਚ ਮਾਤਾ ਨਾਲ ਰਹਿੰਦਾ ਹੈ, ਉੱਪਰ ਦੇ ਕਮਰੇ ਵਿੱਚ ਟੁੱਟੀ ਛੱਤ ਥੱਲੇ ਹੀ ਮੰਜਾ ਵਿਛਾ ਕੇ ਰਹਿੰਦਾ ਹੈ। ਛੱਤ ਤੇ ਮੰਜੇ ਦੇ ਵਿਚਕਾਰ ਇੱਕ ਤਰਪਾਲ ਵੀ ਪਾਈ ਹੋਈ ਹੈ ਉਸਨੇ। ਮਾਤਾ ਉੱਪਰ ਨਹੀਂ ਜਾ ਸਕਦੀ, ਇਸ ਕਾਰਨ ਬਾਰਿਸ਼ ਆਉਣ ਤੇ ਰਸੋਈ ਵਿੱਚ ਹੀ ਦਰੀ ਵਿਛਾ ਕੇ ਪੈ ਜਾਂਦੀ ਹੈ। ਪਰਿਵਾਰ ਵੱਲੋਂ ਅਰਸਾ ਪਹਿਲਾਂ ਮਕਾਨ ਪੱਕਾ ਕਰਨ ਦੀ ਗ੍ਰਾਂਟ ਲਈ ਅਰਜ਼ੀ ਦਿੱਤੀ ਸੀ, ਪਰ ਹਜੇ ਤੱਕ ਕੋਈ ਹਾਲਤ ਵੇਖਣ ਨਹੀਂ ਆਇਆ। ਇਸ ਦੌਰਾਨ ਉੱਪਰ ਦੀ ਛੱਤ ਵੀ ਡਿੱਗ ਗਈ। ਬਜ਼ੁਰਗ ਮਾਤਾ ਮਦਦ ਤਾਂ ਚਾਹੁੰਦੀ ਹੈ, ਪਰ ਨਾਲ ਹੀ ਕਹਿੰਦੀ ਹੈ ਕਿ ਰੋਟੀ ਤਾਂ ਕਿਸੇ ਤਰ੍ਹਾਂ ਚੱਲ ਜਾਂਦੀ ਹੈ, ਪਰ ਕੋਈ ਸਿਰ ਦੀ ਛੱਤ ਠੀਕ ਕਰਵਾ ਦੇਵੇ ਨਾ ਹੀ ਕਾਫੀ ਹੋਵੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੇਰਾ ਨਾਮ ਰਮੇਸ਼ ਆ ਤੇ ਇਹ ਸਾਡਾ ਸਾਰਾ ਕੋਠਾ ਚੋਂਦਾ ਹੈ ਤੇ ਕੋਈ ਆਇਆ ਨਹੀਂ ਹੈਗਾ, ਦੇਖ ਜਾਂਦੇ ਆ, ਆਇਆ ਕੋਈ ਨਹੀਂ ਹੈਗਾ। ਤੇ ਐਮਸੀਆਂ ਨੂੰ ਵੀ ਦਿੱਤੇ ਆ ਫਾਰਮ ਭਰ ਕੇ, ਪਰ ਹਾਲੇ ਸੁਣਵਾਈ ਸਾਡੀ ਕੋਈ ਨਹੀਂ ਹੋਈ ਹੈਗੀ। ਤੇ ਛੱਤ ਸਾਰੀ ਚੋਂਦੀ ਆ, ਪਾਣੀ ਸਾਰਾ ਆ ਜਾਂਦਾ, ਮੀਂਹ ਦਾ ਪਾਣੀ ਥੱਲੇ, ਸਾਰੀ ਛੱਤ ਡਿੱਗੀ ਦੀ ਆ। ਤੇ ਪ੍ਰਸ਼ਾਸਨ ਕੋਲ ਇਹੋ ਹੀ ਬੇਨਤੀ ਕਿ ਸਾਡਾ ਕੋਈ ਹੱਲ ਕਰੋ। ਬਰਸਾਤ ਆਉਂਦੀ ਹੈ, ਇੰਨਾ ਇੰਨਾ ਪਾਣੀ, ਗੋਡੇ ਗੋਡੇ ਪਾਣੀ ਹੋ ਜਾਂਦਾ ਅੰਦਰ ਕਮਰਿਆਂ 'ਚ, ਗਲੀ ਦਾ ਪਾਣੀ ਸਾਰਾ ਆ ਜਾਂਦਾ, ਛੱਤ ਕੋਠੇ ਤੋਂ ਡਿੱਗੀ ਦੀ, ਬਾਲੇ ਸਾਰੇ ਡਿੱਗੇ ਦੇ ਆ। ਪਰ ਬਾਰਿਸ਼ ਨਾਲ ਸਾਰੇ ਕੱਪੜੇ ਗਿੱਲੇ ਹੋ ਜਾਂਦੇ, ਸਾਰੇ ਭਰ ਜਾਂਦੇ ਆ। ਐਮਸੀ ਨੂੰ ਦਿੱਤਾ ਸੀ ਫਾਰਮ ਭਰ, ਉਹਨੇ ਪਤਾ ਨਹੀਂ ਹੁਣ ਕਰਾਇਆ ਕਿ ਨਹੀਂ ਕਰਾਇਆ, ਇਹ ਨਹੀਂ ਸਾਨੂੰ ਪਤਾ। ਕਮੇਟੀ ਘਰ ਗਿਆ ਸੀ ਮੈਂ, ਪਰ ਉਹ ਕਹਿੰਦੇ ਹਾਲੇ ਤੁਹਾਡਾ ਕੁਛ ਨਹੀਂ ਆਇਆ, ਨਾਂ ਨੂੰ ਕੋਈ ਨਹੀਂ ਆਇਆ ਹੈਗਾ।
ਸ਼ੋਭਾ ਰਾਣੀ ਮੇਰਾ ਨਾਂ ਆ, ਪਰ ਉਹ ਐਵੇਂ ਹੀ ਮੇਰਾ ਸਰੀਰ ਸਾਰਾ ਕੰਬਦਾ ਆ। ਰੋਟੀ ਮੈਂ ਬੜੀ ਮੁਸ਼ਕਲ ਬਣਾਉਂਦੀ ਹਾਂ। ਮੁੰਡਾ ਮੇਰਾ ਨਾਲ ਕਰਾਉਂਦਾ ਕੰਮ ਅਤੇ ਕੰਮ ਹੋ ਜਾਂਦਾ। ਮੇਰੇ ਕੋਲ ਤਾਂ ਕੁਛ ਨਹੀਂ ਹੁੰਦਾ ਹੈਗਾ, ਮੈਂ ਉੱਥੇ ਹੀ ਬਹਿ ਰਹਿੰਦੀ ਹਾਂ ਕੁਰਸੀ 'ਤੇ ਹੀ।
ਮੈਂ ਇਹੋ ਚਾਹੁੰਦੀ, ਮੇਰੀ ਛੱਤਾਂ ਡਿੱਗ ਪਈਆਂ ਆ ਅਤੇ ਚੋਂਦਾ ਬੜਾ, ਪਾਣੀ ਬੜਾ ਆ ਜਾਂਦਾ, ਥੱਲੇ ਕਮਰਾ ਉਹ ਭਰ ਜਾਂਦਾ ਅਤੇ ਬਹਿ ਕੇ ਰਾਤ ਕੱਟੀ ਦੀ, ਜੇ ਕਿਤੇ ਰਾਤ ਮੀਂਹ ਆ ਜਾਏ ਤਾਂ ਬਹਿ ਕੇ ਕੱਟੀ ਦੀ ਆ। ਅਤੇ ਇਹੋ ਹੀ ਮੈਂ ਚਾਹੁੰਦੀ ਹਾਂ ਵੀ ਮੇਰਾ ਹੱਲ ਹੋ ਜਾਏ ਕੋਈ। ਕਹਿੰਦੇ ਆ ਵੀ ਛੱਤਾਂ ਸਾਡੀਆਂ ਬਦਲੀਆਂ ਜਾਣ, ਛੱਤ ਡਿੱਗੀ ਦੀ ਆ, ਜ਼ਮੀਨ 'ਤੇ ਪਾਣੀ ਬੜਾ, ਅੰਦਰ ਕਮਰੇ ਭਰ ਜਾਂਦੇ ਆ। ਇਹ ਹੱਲ ਹੋ ਜੇ ਥੋੜ੍ਹਾ ਬਹੁਤਾ ਤਾਂ ਚੱਲ ਠੀਕ ਹੈ, ਕੁਛ ਨਹੀਂ ਹੋਰ ਮੰਗਦੇ ਅਸੀਂ।